ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਸਵੇਰ ਦਾ ਟਾਈਮ। ਹਾਂਜੀ, ਕਹਿ ਦਿਓ ਸਤਿ ਸ਼੍ਰੀ ਅਕਾਲ ਜੀ। ਇਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਉੱਠ ਗਿਆ ਮੇਰਾ ਪੁੱਤ? ਸਵੇਰ ਦਾ ਟਾਈਮ ਦਸ ਸਾਢੇ ਦਸ ਵਜੇ ਦਾ ਤੇ ਹਾਂਜੀ, ਨਹੁੰ ਕਟਾਉਣ ਡਿਆ, ਨਹੁੰ ਕਟਾ ਲਾ, ਕਟਾ ਲਾ। ਮੈਂ ਆਪਣੇ ਮਾਰਦਾ ਵਾਂ ਹੱਥਾਂ ਤੇ, ਮੂੰਹ ਤੇ ਮਾਰਦਾ ਨਾ ਸੋਹਣੀਏ। ਤੇ ਦੁੱਧ ਦੱਧ ਮੈਂ ਲੈ ਆਂਦਾ ਤੇ ਹੁਣ ਮੈਂ ਚੱਲਿਆ ਵਾਂ ਸ੍ਰੀ ਦਰਬਾਰ ਸਾਹਿਬ ਤੇ ਫਿਰ ਆ ਜਾਣਾ ਟਾਈਮ ਨਾਲ ਹੀ ਆਪਾਂ, ਤੇ ਫਿਰ ਮਿਲਦੇ ਤੁਹਾਨੂੰ ਆਣ ਕੇ। ਤੇ ਜੇ ਨਵੇਂ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਫਤਿਹ, ਚੰਗਾ ਫਿਰ, ਬਾਏ ਬਾਏ। ਟੋਪੀ ਕਿੱਥੇ ਬਾਈ? ਅੱਖਾਂ ਤੇ ਕੀਤੀ ਓਏ ਟੋਪੀ, ਤਾਂ ਕਰੋ। ਆ ਹੁਣ ਬਣੀ ਨਾ ਗੱਲ। ਚੰਗਾ ਚੱਲੀਏ, ਚੰਗਾ। ਨਹੀਂ, ਹੱਥ ਵੀ ਨਹੀਂ ਫੜਾਉਂਦਾ, ਹੱਥ ਨਹੀਂ ਫੜਾਉਂਦਾ ਚੋਣਾ ਜਾ। ਜੇ ਸੁੱਤਾ ਪੈਂਦਾ ਉਦੋਂ ਕਰ ਦਿਆ ਕਰਨਾ।
ਮੈਂ ਕਿੰਨੀ ਫਸੀ ਹੈਗੀ ਉਂਗਲਾਂ 'ਚ।
ਟੀਵੀ ਨਾ ਅੱਜ ਨਾ ਖਰਾਬ ਬੜੀ ਕਰਨ ਡਈ ਲਾਈਟ, ਝਮੱਕੇ ਮਾਰਨ ਡਈ ਸਵੇਰ ਦੀ। ਕਿਵੇਂ, ਕੀ ਕਰਦਾ ਈ ਓਏ? ਕੀ ਕਰਦਾ ਈ ਓਏ? ਹੈਂ ਫਤਿਹ, ਫਤਿਹ ਓਏ, ਘੁੰਮੀ ਕਰਨੀ ਜਾਣਾ ਅੱਜ?
ਲੈ।
ਫਤਿਹ, ਘੁੰਮੀ ਕਰਨੀ ਜਾਣਾ? ਫਤਿਹ, ਫਤਿਹ, ਘੁੰਮੀ ਕਰਨੀ ਜਾਣਾ? ਚਲੋ ਠੀਕ ਆ।
ਆਉਂਦਾ ਨਹੀਂ ਆ ਕਿਉਂਕਿ ਅੱਜ।
ਚਾਹੀਦਾ ਕੋਈ ਫੈਮਿਲੀ ਹੋਟਲ ਭਾਜੀ ਨਾਰਮਲ। ਲੈ ਵੀ ਬਟਾਲੇ ਪਹੁੰਚ ਗਏ ਆ। ਸਟੇਸ਼ਨ ਨਿਕਲੇ ਬਾਅਦ ਚ ਸ਼ਲਗਮ ਲੱਗਾ, ਮੈਂ ਸ਼ਲਗਮ ਲੈ ਚੱਲਦੇ ਆ। ਚੰਗੇ ਭਾਵੇਂ ਵੇਖਣ ਨੂੰ ਚੰਗੇ ਲੱਗਣ ਡਏ ਵੈਸੇ। ਆਹੋ, ਪਹੁੰਚ ਗਏ ਸੀ ਘਰ ਤੇ ਹਰ ਫਤਿਹ ਖੇਡਣ ਡਿਆ ਮੇਰਾ ਪੁੱਤ। ਆ ਲਾਇਆ ਟੀਵੀ, ਧੋਬੀ ਘਾਟ ਵੇਖਣ ਡਿਆ, ਕੀ ਵੇਖਣ ਡਿਆ ਪਤਾ ਨੀ ਕੀ ਲੱਗਾ ਪਿਆ। ਹਾਂਜੀ, ਮੈਂ ਗਿਆ ਸਵੇਰੇ ਗਿਆ ਬੱਸ ਤੇ ਆਇਆ ਟ੍ਰੇਨ ਤੇ ਮੈਂ।
ਠੀਕ ਹੈ।
ਹਾਂਜੀ ਹਾਂਜੀ ਭਾਜੀ, ਆ ਨਹੀਂ ਸਹੀ ਆ ਖਿਡੌਣਾ, ਬਦਲ ਦਈਏ? ਨਹੀਂ ਸਹੀ, ਨਹੀਂ ਸਹੀ। ਲੈ ਵੀ ਮੈਂ ਵੀ ਦਰਬਾਰ ਸਾਹਿਬ ਤੋਂ ਆ ਗਿਆ, ਚਿੰਕਲ ਵੀ ਆਇਆ ਹੁਣੇ। ਹੋਰ ਚਿੰਕਲ, ਵਧੀਆ ਨਜ਼ਾਰੇ? ਹੋਰ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ, ਸਭ ਵਧੀਆ।
ਹੋਰ ਕੀ ਬਣਦਾ ਫਿਰ?
ਵਧੀਆ ਵਧੀਆ, ਤੁਸੀਂ ਕੰਮ ਕਾਰ ਵਧੀਆ।
ਕੰਮ ਕਾਰ ਠੀਕ ਠਾਕ?
ਕੰਮ ਤੇ ਅੱਜ ਛੁੱਟੀ ਹੋਣੀ ਫਿਰ? ਹਮ ਅੱਜ ਛੁੱਟੀ ਸੀਗੀ ਨਾ ਐਤਵਾਰ ਕਰਕੇ।
ਹਾਂਜੀ।
ਹਮ।
ਚਲੋ ਵਧੀਆ,
ਮੇਰੇ ਕੋਲ ਆਪ ਨਹੀਂ ਸੇਵਾ ਹੋਣੀ ਨਾ, ਕਾਫੀ ਚਿਰ ਹੋ ਗਿਆ। ਮੈਂ ਹੁਣ ਇੱਕ ਤਰੀਕ ਮੈਂ ਸੇਵਾ ਬ- ਨਵੇਂ ਸਾਲ ਤੇ ਚਾਲੂ ਕਰਨਾ ਹੁਣ।
ਠੀਕ।
ਹੁਣ ਮੈਂ ਮੈਂ ਹੁਣ ਟਾਈਮ ਲਾ ਦਿੰਦੇ ਹਾਂ।
ਲੈ ਵੀ ਇੱਧਰ ਵਿਆਹ ਵਾਲੀ ਲੱਗੀ ਹੈ ਮੂਵੀ ਤੇ ਚਿੰਕਲ ਵਾਸਤੇ ਆ ਗਈ ਚਾਹ, ਨਾਲ ਅਸੀਂ ਘੁੱਟ ਪੀ ਲਾਂਗੇ।
ਹਾਂਜੀ, ਉਹ ਤੇ ਹੈ।
ਅੱਜ ਕੱਲ੍ਹ ਗੱਲਾਂ ਬਾਤਾਂ ਕਰਨ ਡਏ ਆ ਤੇ ਮੇਰਾ ਪੁੱਤ ਸੁੱਤਾ ਅਜੇ।
ਅਸੀਂ ਨੇ ਬੋਲੋ ਸਤਿ ਸ੍ਰੀ ਅਕਾਲ।
ਮਿਕਸ ਮਠਿਆਈ ਆ ਗਈ।
ਚੰਕਲ ਕਰ ਮਿਕਸ ਮਠਿਆਈ ਚੰਕਲ ਤੇ ਤੇਰੀ ਫੇਵਰੇਟ ਵਾ।
ਆ ਫਿਰ ਮੈਂ ਕੀ ਆਈ ਬਰਫੀ ਬਹੁਤ ਟੇਸਟ ਉਦਣ,
ਹੈਂ?
ਇਹ ਬਰਫੀ ਸਾਰਿਆਂ ਨੇ ਪਸੰਦ ਕੀਤੀ।
ਬਰਫੀ ਬਹੁਤ ਸਵਾਦ, ਡੈਡੀ ਨੂੰ ਬਹੁਤ ਪਸੰਦ ਆਈ ਉਦਣ।
ਕਿੱਥੋਂ ਲਿੱਤੀ ਭਾਜੀ ਇਹ ਬਰਫੀ?
ਅੱਛਾ, ਕੀ ਹੋਇਆ?
ਉੱਥੋਂ।
ਐਵੇਂ ਹੱਸੀ ਜਾਂਦੇ। ਹਰਫਤਿਹ ਨੂੰ ਦੱਸ ਮਾੜਾ ਜਿਹਾ ਕੁਛ।
ਇਹਨੇ ਵੀ ਜਾਣਾ ਫੇਰਾ ਪਾਉਣ ਜਦੋਂ ਵਿਆਹ ਹੋਇਆ।
ਕੋਈ ਗੱਲ ਨਹੀਂ, ਜਾਊਗਾ ਫਤਿਹ ਹੈ।
ਹੂੰ ਹੂੰ
ਕਿੰਨੀ ਵਾਰ ਹੋ ਗਈ? ਚਾਰ ਵਾਰ।
ਹੂੰ।
ਹੁਣ ਤੇ ਇਹਦੀ ਵੀ
ਚਿੰਕਲ ਚੱਲਿਆ ਵਿਆਹ ਤੋਂ, ਚਿੰਕਲ ਨੇ ਜਾਣਾ ਆਪਣੇ ਸਹੁਰੇ ਵਿਆਹ ਤੋਂ। ਜਦੋਂ ਦਾ ਵਿਆਹ ਹੋਇਆ ਨਾ ਪਹਿਲੀ ਵਾਰੀ ਚੱਲਿਆ ਸਹੁਰੇ।
ਦੂਜੀ
ਹਾਂ ਹੈਂ?
ਪਹਿਲੀ ਵਾਰ, ਦੂਜੀ ਵਾਰ ਕਹਿਣ। ਦੂਜੀ ਵਾਰ, ਦੂਜੀ ਵਾਰ।
ਦੂਜੀ ਵਾਰ?
ਦੂਜੀ ਵਾਰੀ,
ਪਹਿਲੀ ਵਾਰ ਚ ਵਿਆਹ ਤੋਂ ਬਾਅਦ ਦੂਜੀ ਵਾਰੀ ਕਿ ਤੀਜੀ ਵਾਰੀ?
ਹਾਂਜੀ।
ਦੂਜੀ ਵਾਰੀ।
ਦੂਜੀ ਦੂਜੀ ਵਾਰੀ ਚੱਲਿਆ ਵੇਖ ਲਾ।
ਹਮ।
ਦੂਰ ਦਾ ਵੇ ਸਫ਼ਰ ਵੀ ਚਲੋ ਹੈ ਤੇ ਸਹੀ ਆ।
ਉਹ ਤੇ ਹੈ, ਜਾਣਾ ਪੈਂਦਾ, ਜਾਣਾ ਪੈਂਦਾ
ਜਾਂਦਾ ਜਾਣਾ ਆਂਦਾ ਜਾਣਾ ਪੈਣਾ।
ਨਾ, ਜਾਣਾ ਪੈਣਾ ਵੀ।
ਕਿਉਂ ਵੀ ਜਾਣਾ ਪੈਂਦਾ, ਕੀ ਕਰੇ ਬੰਦਾ, ਹੈ ਕਿ ਨਹੀਂ?
ਬਹੁਤੀ ਲਾਗਦੀ ਲਵੇ ਦੀ ਦੇਖਣਾ।
ਤੁਸੀਂ ਵੀ ਦੱਸਿਓ ਕਮੈਂਟਾਂ ਵਿੱਚ, ਇਦਾਂ ਹੀ ਹੁੰਦੀ ਤੁਹਾਡੇ ਨਾਲ ਵੀ?
ਨਹੀਂ, ਤੁਸੀਂ ਫਿਰ ਲਾਗਦੀ ਲੱਭਦੇ, ਤੁਸੀਂ ਦੂਰ ਦੀ ਕਾਹਤੋਂ ਲੱਭਦੇ?
ਕੀ ਲੱਗਦਾ ਮੇਰੇ ਰੱਬ ਨੇ ਜਿੱਥੇ ਸੌਂਗ ਬਣੇ, ਮੇਰੇ ਜਿੱਥੇ ਰੱਬ ਨੇ ਸੌਂਗ
ਹਾਂ, ਬਸ ਫਿਰ ਫਿਰ।
ਨਾ, ਜਿੱਥੇ ਸੰਜੋਗ ਉੱਥੇ ਉੱਥੇ ਹੋਣਾ ਵਾ, ਹੈ ਕਿ ਨਹੀਂ?
ਭੇਜੇ ਉੱਥੇ ਹੋਣਾ ਜਿੱਥੇ। ਬਸ।
ਬਿਲਕੁਲ ਬਿਲਕੁਲ।
ਜਿਹੜੇ ਸੱਚਾ ਪਾਤਸ਼ਾਹ ਨੇ ਫਲ ਦਿੱਤਾ, ਮੈਂ ਦਿੱਤਾ, ਥੋੜ੍ਹੀ ਦਿੱਤਾ, ਚਲੋ ਲੇਟ ਦਿੱਤਾ, ਥੋੜ੍ਹਾ ਦੇ ਦਿੱਤਾ।
ਮੈਂ ਵੀ ਰੋਟੀ ਆਪਣੀ ਆ ਗਈ ਆ। ਮੈਂ ਅੱਜ ਅੰਕਲ ਨੂੰ ਕਿਹਾ ਰੋਟੀ ਖਾ ਕੇ ਜਾਇਓ ਤੇ ਮੂਵੀ ਲਾ ਲਈ ਹੁਣ, ਫਿਰ ਕਿਹੜੀ ਮੂਵੀ ਲਾਈ ਸਮਝ ਨਹੀਂ ਆਉਣ ਡਈ।
ਹਾਂ।
ਆ ਆਪਾਂ ਨੂੰ ਆਏ ਪਾਰਸਲ, ਆਪਣਾ ਨਾਂ ਲਿਖਿਆ ਉੱਤੇ ਤੇ ਜਿਹੜੇ ਭੈਣ ਹੋਣਾ ਭੇਜਿਆ ਇਹ ਆਪਾਂ ਨੂੰ ਆਇਆ ਤਰਨ ਤਾਰਨ ਤੋਂ, ਪਾਲ ਤਰਨ ਤਾਰਨ ਤੋਂ ਆਇਆ ਆਪਾਂ ਨੂੰ ਇਹ ਪਾਰਸਲ। ਤੇ ਆ ਮਲਕੀਤ ਕੌਰ ਨਾਂ ਲਿਖਿਆ ਪਿਆ ਉਹਨਾਂ ਦਾ ਜਿਨ੍ਹਾਂ ਵੱਲੋਂ ਆਇਆ ਪਾਰਸਲ, ਤਰਨ ਤਾਰਨ ਤੋਂ ਆ। ਇਹਨਾਂ ਨੂੰ ਆਪਾਂ ਮਿਲਣ ਵੀ ਜਾਣਾ ਵਾ, ਉਹਨਾਂ ਫੋਨ ਵੀ ਕੀਤਾ ਸੀ ਇਹਨੂੰ। ਇਹਨੂੰ ਓਪਨ ਕਰਦੇ ਆ। ਹਾਂਜੀ, ਕਰੋ ਓਪਨ।
ਉਹ ਕਟਿੰਗ ਵਾਲਾ ਲਿਆਂਦਾ।
ਲੈਂਦਾ ਕੋਈ ਚਾਕੂ, ਕੋਈ ਕਟਰ? ਉਹ ਕਟਰ ਜਿਹਾ ਪਿਆ ਨਾ ਉੱਥੇ ਫੜਿਓ। ਲੈ ਵੀ ਕਰੋ ਓਪਨ। ਇੱਧਰੋਂ ਓਪਨ ਸਿੱਧਾ ਕਿ ਉੱਧਰੋਂ ਪੁੱਠਾ, ਜਿੱਧਰੋਂ ਮਰਜ਼ੀ ਹੈਗਾ ਖੋਲ ਦੋਗਾ।
ਇਹ ਇੱਧਰੋਂ ਹੀ
ਹੈਂ, ਇਹਨੂੰ ਘੁਮਾਓ ਮਾੜਾ ਜਿਹਾ, ਕਰ ਦੋ ਓਪਨ। ਇਹ ਕਿੱਦਾਂ ਖੋਲਣ ਡੇ ਜੀ? ਇੱਧਰੋਂ ਥੋੜ੍ਹੀ ਖੋਲਣਾ ਯਾਰ, ਇਹ ਤਾਂ ਉਲਟ ਹੋ ਜਾਣਾ ਵਾ।
ਆ ਜੀ, ਆ ਜੀ, ਆ ਜੀ।
ਦੱਸ ਖਾਂ,
ਨਹੀਂ, ਐਵੇਂ ਹੀ ਖੁੱਲਣਾ। ਹੂੰ।
ਇੱਦਾਂ ਇੱਦਾਂ ਗੱਤਾ ਹੀ ਇਹਦੇ 'ਚ ਵੀ ਘੁਮਾ ਕੇ ਖਿੱਚ ਦੋ ਕੋਈ। ਐਸੋ ਇੱਧਰੋਂ ਲਿਆਓ,
ਇਹ ਇਹ ਇੱਧਰਲੀ ਸਾਈਡ ਤੋਂ।
ਲਿਆਓ ਯਾਰ, ਛੱਡੋ ਇੱਕ ਮਿੰਟ, ਮੈਂ ਕਰਦਾ।
ਕਿ ਤੇਰੇ ਵਾਸਤੇ।
ਲਓ ਮੈਂ ਕਰਾਂ।
ਇਹ ਨਾ ਦਸ ਦਿਨ ਹੋ ਗਏ ਵੀਰਾਂ ਨੂੰ ਫੋਨ ਕਰਨ ਡਿਆ ਸੀ ਤੇ ਆਪਾਂ ਥੋੜ੍ਹੇ ਬਿਜੀ ਸੀ, ਤਾਂ ਕਰਕੇ ਸਾਡੇ ਕੋਲ ਆਇਆ ਨਹੀਂ, ਫੜਿਆ ਲਿਆ ਨਹੀਂ ਗਿਆ। ਮੈਂ ਕੱਲ੍ਹ ਲੈ ਕੇ ਆਇਆ ਇਹਨੂੰ ਤੇ ਉਹਨਾਂ ਦਾ ਵੀ ਕੱਲ੍ਹ ਹੀ ਫੋਨ ਆਇਆ ਸੀ ਮੈਨੂੰ। ਮੈਂ ਕੱਲ੍ਹ ਗਿਆ ਸੀ ਕਿਤੇ ਤੇ ਉਹਨਾਂ ਨੇ ਫੋਨ ਕੀਤਾ ਸੀ ਮੈਨੂੰ ਕਿ ਤੁਹਾਨੂੰ ਪਾਰਸਲ ਰਿਸੀਵ ਹੋ ਗਿਆ ਕਿ ਨਹੀਂ ਹੋਏ। ਤੇ ਇਹ ਆਪਾਂ ਪੁੱਠਾ ਖੋਲ੍ਹ ਲਿਆ ਵੈਸੇ।
ਪੁੱਠਾ ਨੀ ਗਾ, ਚਲ ਪੁੱਠਾ ਠੀਕ ਹੈ, ਕੋਈ ਨਾ ਕੋਈ ਨਾ, ਸਾਨੂੰ ਤਾਂ ਪਤਾ ਨਹੀਂ ਨਾ ਕਿ ਕਿਵੇਂ ਖੁੱਲਣਾ, ਹੁਣ ਨਹੀਂ ਪਤਾ ਹੈਗਾ।
ਹੂੰ ਹੂੰ
ਤੇ ਚਲੋ ਕਰਦੇ ਆ ਗਿਫਟ ਓਪਨ। ਇਹ ਕੀ ਚੀਜ਼ ਹੈ? ਐ ਵਾਲੀ ਦੇਖੋ, ਇਹ ਮਤਲਬ ਕਿ ਇਹ ਹਰਗੁਣ ਵਾਸਤੇ ਆ, ਹਰਗੁਣ ਦਾ ਨਾਮ ਲਿਖਿਆ ਹੋਇਆ।
ਇਹ ਹਰਗੁਣ ਵਾਸਤੇ ਆਇਆ।
ਇਹ ਕੀ ਬਾ
ਚਲੋ ਹੋਏਗਾ ਕੁਛ ਜੋ ਵੀ ਆ ਹਨਾ,
ਖਿਡੌਣੇ ਆ ਦੇਖੋ
ਉਹ ਖੇਡਣ ਵਾਸਤੇ ਖਿਡੌਣੇ ਜੇ ਹਨਾ।
ਕਿੰਨੇ ਪਿਆਰੇ।
ਚਲੋ ਵਧੀਆ, ਧੰਨਵਾਦ ਉਹਨਾਂ ਦਾ ਬਹੁਤ।
ਹਮ, ਬਹੁਤ ਬਹੁਤ ਵਧੀਆ। ਹਰਗੁਣ ਦਾ ਵੀ ਗਿਫਟ ਬਹੁਤ ਸੋਹਣਾ ਲੱਗਾ। ਹਮ, ਇਹ ਦੇਖ ਲੈਂਦੇ, ਇਹ ਵੀ ਹਰਗੁਣ ਲਈ।
ਹੂੰ
ਹਰਗੁਣ ਤਾਂ ਅਜੇ ਅਜੇ ਵੈਸੇ ਪੜ੍ਹਦੀ ਨਹੀਂ, ਉਹਦੇ ਲਈ ਵੇਲੇ ਬੁੱਕ ਪਹਿਲਾਂ ਹੀ ਆ ਗਈਆਂ।
ਚਲੋ ਚੰਗੀ ਗੱਲ, ਵਧੀਆ।
ਹੂੰ, ਸੋਹਣੇ ਆ। ਬਹੁਤ ਵਧੀਆ।
ਸਕੂਲੇ ਗਾਂਹ ਪੈਣਾ ਹੀ ਉਹਨੇ ਕੁੜੀਆਂ ਨੇ, ਹੈ ਕਿ ਨਹੀਂ?
ਹਾਂ, ਇਹ ਬੁੱਕ ਸਕੂਲ ਵਾਲੀ ਜਿਵੇਂ ਡਰਾਇੰਗ ਹੁੰਦੀ ਉਹ ਵਾਲੀ ਚੀਜ਼ ਹੈ।
ਹੂੰ ਹੂੰ
ਆਹ ਵੇਖੋ, ਕਾਲੂ ਮਦਾਰੀ ਆਇਆ ਉਹ। ਵਾਕਈ ਉਹ ਚੀਜ਼ ਹੈ ਜਿਹੜੀ ਟੀਵੀ 'ਚ ਦੇਖਦੇ ਨੇ ਬੱਚੇ, ਕਾਰਟੂਨ ਬਣੇ ਹੋਏ ਆ, ਵੇਖੋ ਕਾਲੂ ਬਣਿਆ।
ਉਹੀ ਉਹੀ ਆ। ਚਲੋ ਵਧੀਆ।
ਕਿੰਨੀ ਸੋਹਣੀ ਹੈ ਨਾ ਆਹ ਪੇਂਟਿੰਗ।
ਹੂੰ ਹੂੰ
ਇਹ ਛੋਟੀ ਜਿਹੀ ਸਕੂਲ ਮੈਂ ਵੀ ਜਾਂਦੀ ਉਦੋਂ ਇਹ ਡਰਾਇੰਗ ਮੇਰੇ ਕੋਲ ਵੀ ਹੁੰਦੀ ਸੀ।
ਤੇ ਫਸਿਆ
ਜੁੜੇ ਹੋਏ ਆ।
ਪੂਰੇ ਜੁੜੇ ਹੋਏ ਨਾਲ ਨਾ। ਰੁਕ ਜਾ ਕੇ ਇਹ ਵੀ ਆਹ ਸਕੈਚ ਸਕੁੱਚ ਜੇ ਵੀ, ਆਹ ਸਕੈਚ ਵੀ ਹਰਗੁਣ ਦੇ ਨਾ, ਆਹ ਹਰਗੁਣ ਲਿਖਿਆ, ਉਹਦਾ ਨਾਮ ਬਕਾਇਦਾ ਲਿਖ ਕੇ ਲਾਇਆ ਵਾ।
ਹੂੰ।
ਤੇ ਚਲੋ ਧੰਨਵਾਦ ਉਹਨਾਂ ਦਾ ਬਹੁਤ ਜ਼ਿਆਦਾ।
ਹੁਣ ਆਹ ਦੇਖਦੇ ਆ, ਚਲੋ ਪਹਿਲਾਂ ਆਹ।
ਫਿਕਸ ਵਾ ਸਾਰੇ ਨਾਲ ਹੀ ਅਟੈਚਮੈਂਟ।
ਇਹ ਕੀ ਚੀਜ਼ ਓ? ਹਰਗੁਣ ਲਈ ਇਹ ਵੀ। ਇਹ ਵੀ ਹਰਗੁਣ ਵਾਸਤੇ, ਨਾਮ ਪਿੱਛੇ ਲਿਖਿਆ ਹੋਇਆ।
ਅੱਛਾ ਹਰਗੁਣ ਦਾ।
ਗੁਰਪ੍ਰੀਤ।
ਆਹ ਵੀ ਬੜੀ ਪਿਆਰੀ ਚੀਜ਼ ਹੈ ਖੇਡਣਾ ਨਾ, ਬੱਚਿਆਂ ਦੇ ਖੇਡਣ ਵਾਲੀ ਆ ਨਾ ਕੋਈ ਚੀਜ਼, ਕੋਈ ਆਈਟਮ ਹੈ ਨਾ।
ਹੂੰ ਹੂੰ ਤੇ ਆਹ ਸਾਡੇ ਲਈ ਤੇ ਕਿਰਨ ਗੁਰਪ੍ਰੀਤ।
ਅੱਛਾ
ਇਹ ਵੀ ਇਹ ਇਹ ਕੀ? ਹਰ ਫਤਿਹ, ਹਰ ਫਤਿਹ ਲਈ। ਵਾਹ ਵਾਹ, ਆਹ ਦੇਖੋ ਲਿਖਿਆ ਹਰ ਫਤਿਹ।
ਪੈਨ ਵਿੱਚੇ ਹੋਣਾ।
ਨਹੀਂ ਕੋਈ। ਆਹ ਦੇਖੋ ਕਿੰਨਾ ਸੋਹਣਾ ਹੈ, ਆਹ ਕਿੰਨਾ ਸੋਹਣਾ।
ਉਹਨਾਂ ਨੇ ਬਕਾਇਦਾ ਨਾਂ ਲਿਖਿਆ, ਕੋਈ ਮਤਲਬ ਹੇਰਾ ਫੇਰੀ ਨਾ ਕਰੇ, ਨਾਲ ਨਾਰਾਜ਼ ਨਾ ਕੋਈ ਹੋਵੇ। ਆਹ ਕਰਨ ਵਾਸਤੇ ਆਹ ਲੱਗਣ ਤੇਰੇ ਲਈ।
ਆਹ ਵੀ ਕਿੰਨੀ ਵਧੀਆ ਚੀਜ਼ ਹੈ ਨਾ।
ਹੈਂ?
ਆਹ ਜੀ।
ਹਾਂ ਪੁੱਤ, ਕੀ ਗੱਲ?
ਅੱਛਾ, ਇਸ ਤੇ ਪਤਾ ਨੀ ਕੀ ਚੀਜ਼ ਹੈ ਬੇਬੀ ਉਹ।
ਇਹ ਖੇਡਣ ਖੁੱਡਣ ਵਾਸਤੇ ਆ ਕਿ ਜਿਵੇਂ ਮੰਨ ਲਓ ਕੋਈ ਵੀ ਚੀਜ਼ ਚੈਨਾ ਦੀ ਉਹਨਾਂ ਨੇ ਭੇਜੀ।
ਹਮ।
ਚਲੋ
ਗਲ ਚ ਪਾਉਣ ਵਾਸਤੇ ਨੈਕਲਸ ਜਿਹਾ ਬਣਿਆ ਹੋਇਆ ਵਾ। ਉਹ ਚੀਜ਼ ਬਣੀ ਹੋਈ।
ਹਰ ਕੋਈ ਆ ਲੈ ਆ ਵੀ। ਉਹਨਾਂ ਨੇ ਬਕਾਇਦਾ ਨੂੰ ਫੋਨ ਕਰਕੇ ਕਿਹਾ ਹੈ ਕਿ ਸਾਡਾ ਵਲੌਗ ਜ਼ਰੂਰ ਬਣਾ, ਜਦੋਂ ਓਪਨ ਕਰੋਗੇ ਨਾ ਇਹਨੂੰ ਵਲੌਗ ਬਣਾਇਆ ਜ਼ਰੂਰ।
ਹਮ। ਇਹ ਵੀ ਓਪਨ ਕਰਕੇ ਤੇ ਦਿਖਾ ਦਿੰਦੇ ਆ ਤੁਹਾਨੂੰ। ਓਪਨ ਤਾਂ ਉਂਝ ਵੀ ਕਰਨਾ ਹੀ।
ਹੂੰ।
ਆ ਤੁਹਾਡੇ ਲਈ।
ਸਵੈਟਰ ਲੈ ਵੀ।
ਹਮ।
ਧੰਨਵਾਦ ਉਹਨਾਂ ਦਾ ਬਹੁਤ।
ਸੋਹਣਾ ਹੈ, ਬਹੁਤ ਪਿਆਰਾ। ਮੇਰਾ ਸੂਟ ਦੇਖੋ ਕਿੰਨਾ ਸੋਹਣਾ। ਚੱਲ ਮੇਰਾ ਤੇ ਸਰਦੀਆਂ ਵਾਸਤੇ ਸੂਟ ਆ ਗਿਆ। ਇਹ ਜਿਹੜੀ ਮੇਰੀ ਭੈਣ ਨੇ ਭੇਜਿਆ, ਬਹੁਤ ਪਿਆਰਾ ਸੂਟ ਹੈ ਤੇ ਭੈਣ ਨੇ, ਚਲੋ ਉਹਨਾਂ ਦਾ ਧੰਨਵਾਦ, ਬਹੁਤ ਪਿਆਰੀਆਂ ਚੀਜ਼ਾਂ ਭੇਜੀਆਂ, ਬਹੁਤ ਵਧੀਆ ਲੱਗਾ।
ਵੈਸੇ ਉਂਝ ਪਰ ਉਹਨਾਂ ਨੇ ਜ਼ਿਆਦਾ ਕੀਤੀ ਮੈਨੂੰ ਲੱਗਦਾ। ਤੇ ਤੇ ਉਹਨਾਂ ਕੋਲ ਜਾਣਾ ਵੀ ਪੈਣਾ। ਮੈਂ ਪ੍ਰੋਮਿਸ ਵੀ ਕੀਤਾ, ਮੈਂ ਕਿਹਾ ਆਵਾਂਗੇ ਆਪਾਂ। ਉਹ ਉਹ ਰਹਿੰਦੇ ਆ ਤੇ ਤਰਨ ਤਾਰਨ ਵਾਲੀ ਸਾਈਡ।
ਹੂੰ। ਠੀਕ ਹੈ।
ਤੇ ਉਹਨਾਂ ਨੇ ਐਡਰੈਸ ਵੀ ਮੈਨੂੰ ਭੇਜਿਆ, ਵੈਸੇ ਆਪਾਂ ਜਾਵਾਂਗੇ ਜ਼ਰੂਰ।
ਹਮ।
ਹਰ ਫਤਿਹ, ਆਹ ਕੰਬਲੀ ਆ ਗਈ ਤੇਰੇ ਵਾਸਤੇ, ਰੰਗ ਵੇਖ ਲਾ, ਮਜੰਟਾ ਹੀ ਆ।
ਆਹ ਸੋਹਣਾ ਸੂਟ ਹੈ। ਇਹ ਵੀ ਹਰ ਫਤਿਹ,
ਹੂੰ
ਹਰ ਫਤਿਹ ਦੀ ਡਰੈਸ ਦੇਖੋ। ਹਰ ਫਤਿਹ ਦੇ ਸੂਟ ਸੂਟ ਹੋ ਗਏ।
ਹੂੰ
ਆਹ ਕਲਰ ਮੈਨੂੰ ਬਹੁਤ ਪਸੰਦ ਆ, ਮੇਰਾ ਇੱਕ colour Favourite baby pink, ਤਾਂ ਹੀ ਲੱਗਦਾ ਉਹਨਾਂ ਨੇ ਬੇਬੀ ਪਿੰਕ ਭੇਜਿਆ, ਮੇਰਾ ਫੇਵਰੇਟ ਕਲਰ।
baby.
ਬਹੁਤ ਪਿਆਰਾ ਸੂਟ ਇਹ ਵੀ ਹਰ ਫਤਿਹ ਦਾ। ਹੁਣ ਵੈਸੇ ਵੀ ਉਹਨੂੰ ਵੱਡੇ ਸਾਈਜ਼ ਚਾਹੀਦੇ ਆ। ਦੇਖੋ ਕਿੰਨਾ ਪਿਆਰਾ।
ਹੂੰ ਹੁਣ ਆਹ ਬਾਕਸ ਵਿੱਚ ਕੀ ਹੈ? ਇਹਨਾਂ ਬਾਕਸਾਂ ਵਿੱਚ ਇਹ ਸਾਰੇ ਇਕੱਠੇ ਜੁੜੇ ਨੇ। ਚਲੋ ਡੱਬਾ ਕਰਤਾ ਖਾਲੀ, ਆਹ ਰੱਖਤਾ ਸਾਈਡ ਤੇ।
ਇਹ ਵੀ ਤਾਂ ਮੈਨੂੰ ਲੱਗਦੇ ਪਏ ਹਰ ਫਤਿਹ ਦੇ।
ਆਹ ਹਰ ਫਤਿਹ ਹੀ ਆ।
ਹਰ ਫਤਿਹ ਦੇ ਹੀ ਇਹ ਵੀ ਨਾਮ ਲਿਖਿਆ ਹੋਇਆ ਉੱਪਰ।
ਆਹ ਹਰਗੁਣ ਨੂੰ।
ਹਮ। ਇਹ ਪਹਿਲਾਂ ਓਪਨ ਕਰਕੇ ਦੇਖਦੇ ਆ ਹਰ ਫਤਿਹ ਦਾ।
ਵਾਹ ਵਾਹ ਵਾਹ, ਕਿਆ ਬਾਤ ਏ, ਕਿਆ ਬਾਤ ਏ! ਦੇਖੋ ਦੇਖੋ, ਕਿੰਨੀ ਸੋਹਣੀ ਡਰੈਸ ਹੈ ਹਨਾ, ਕਲਰ ਵੀ ਕਿੰਨਾ ਪਿਆਰਾ।
ਹੂੰ। ਵਧੀਆ ਨਾ ਵੀ ਸੂਟ, ਸੋਹਣਾ ਸੂਟ ਆਇਆ ਵੀ।
ਹਮ।
ਗਰਮ ਗਰਮੀ ਭੇਜੇ ਆ ਵੈ।
ਸੌਫਟ ਜਿਹਾ।
ਕੱਲ੍ਹ ਜਿਹੜਾ ਮਾਮੇ ਨੇ ਦਿੱਤਾ ਸੂਟ, ਉਹ ਵੀ ਗਰਮ ਆਇਆ ਨਾ।
ਹਮ।
ਉਹ ਜਿਹੜਾ ਤੂੰ ਕਲਰ ਪਾਇਆ ਇਦਾਂ ਦਾ ਵਾ ਨਾ।
ਹਮ। ਪਹਿਲਾਂ ਹਰਗੁਣ ਦਾ ਦੇਖਦੇ ਹਾਂ।
ਆਹ ਹਰਗੁਣ ਵਾਸਤੇ ਆ।
ਇਹ ਦੇਖੋ ਹਰਗੁਣ ਦਾ ਸੂਟ, ਨਾਲ ਪਜਾਮੀ।
ਠੀਕ, ਵਧੀਆ, ਸੋਹਣਾ ਆਇਆ ਸੂਟ ਇਹ ਵੀ, ਸੋਹਣਾ ਕਲਰ, ਕਲਰ ਸਾਰੇ ਸੋਹਣੇ ਜਿਹੜੇ ਭੇਜੇ ਇਹਨਾਂ ਨੇ।
ਹਮ। ਹਮ। ਤੇ ਨਾਰਾਜ਼ ਨਹੀਂ ਕੀਤਾ ਕਿਸੇ ਨੇ। ਇਹਦਾ ਢੱਕਣ।
ਬਿਲਕੁਲ ਬਿਲਕੁਲ। ਉਹਨਾਂ ਫੋਨ ਕੀਤਾ, ਕਹਿੰਦੇ ਆਪਾਂ ਨਾਲੇ ਜਾਣਾ ਪੈਣਾ ਕਹਿੰਦਾ ਉਹਨਾਂ ਕੋਲ ਚੇਤੇ ਨਾਲ ਹੋਈ ਉੱਧਰੋਂ, ਤੇ ਫਿਰ ਆਪਾਂ ਜਾਵਾਂਗੇ ਜ਼ਰੂਰ।
ਹਮ। ਜਾਵਾਂਗੇ।
ਆਹ ਅੱਜ ਤੇ ਨਾਂ ਲਿਖਿਆ ਕੋਈ?
ਹਰ ਫਤਿਹ।
ਵਿਖਾਓ। ਅੱਛਾ, ਹਰਫਤਿਹ ਦਾ। ਹਾਂਜੀ ਭਾਜੀ, ਹਾਂਜੀ।
ਇਹ ਵੀ ਬਹੁਤ ਪਿਆਰਾ ਸੂਟ, ਇੱਧਰ ਬਣਾਓ।
ਠੰਡ ਪਤਾ ਕਿੰਨੀ? ਹਾਂਜੀ ਹਾਂਜੀ।
ਇਹ ਵੀ ਬਹੁਤ ਪਿਆਰਾ। ਹਮ।
ਵਧੀਆ ਸੂਟ ਵੀ ਭੇਜਿਆ,
ਹਮ।
ਕੈਪ ਵਾਲਾ, ਟੋਪੀ ਵਾਲਾ। ਧੰਨਵਾਦ ਉਹਨਾਂ ਦਾ ਬਹੁਤ ਜ਼ਿਆਦਾ, ਦਿਲੋਂ ਧੰਨਵਾਦ।
ਹਮ। ਬਹੁਤ ਪਿਆਰੇ, ਬਹੁਤ ਸੋਹਣੇ ਲੱਗੇ, ਧੰਨਵਾਦ ਤੁਹਾਡਾ।
ਤੇ ਜੇ ਮੌਕਾ ਬਣਿਆ ਤੇ ਆਪਾਂ ਤੁਹਾਨੂੰ ਫੋਨ ਕਰਕੇ, ਤੁਹਾਡਾ ਨੰਬਰ ਵੀ ਹੈਗਾ ਵਾ, ਫੋਨ ਕਰਕੇ ਆਪਾਂ ਜ਼ਰੂਰ ਆਵਾਂਗੇ, ਪਹੁੰਚਾਂਗੇ ਤੁਹਾਡੇ ਕੋਲ।
ਹਮ। ਤੁਹਾਡੇ ਕੋਲ ਜ਼ਰੂਰ ਆਵਾਂਗੇ।
ਜ਼ਰੂਰ ਆਵਾਂਗੇ। ਤੂੰ ਵੀ ਕਹਦੇ ਜ਼ਰੂਰ ਆਵਾਂਗੇ। ਹੈਂ ਫਤਿਹ, ਕਹਦੇ ਜ਼ਰੂਰ ਆਵਾਂਗੇ। ਤੇ ਇਹ ਹਜੇ ਹਰ ਫਤਿਹ ਹਰ ਗੁੰਦੇ ਜਿਹੜੇ ਚਾਹੇ ਆਪ ਜਾ ਕੇ ਦੇ ਆਇਓ ਕੱਲ੍ਹ, ਤੇ ਚਾਹੇ ਡੈਡੀ ਵਾਂਗੂ ਡੈਡੀ ਦੇ ਹੱਥ ਦੇ ਦਿਓ, ਹਨਾ?
ਹਮ।
ਨਹੀਂ ਤੇ ਆਪ ਜਾ ਕੇ ਦਿਓ, ਨਹੀਂ ਡੈਡੀ ਦੇ ਹੱਥ ਫੜਾ ਦਿਓ।
ਹਮ।
ਠੀਕ ਹੈ। ਲਿਆ ਵੀ ਹਰ ਫਤਿਹ ਤੈਨੂੰ ਪਾ ਕੇ ਵੇਖੀਏ ਸੌਕਸ ਦੀਆਂ ਤੇਰੀਆਂ। ਲੈ ਵੀ ਆਹ ਚੀਜ਼ ਵਧੀਆ ਭੇਜੀ ਵੈਸੇ, ਅਸੀਂ ਵੀ ਕਹਿ- ਕਹਿੰਦੇ ਲੈ ਕੇ ਆਵਾਂਗੇ ਹਰਫਤਿਹ ਵਾਸਤੇ। ਲੈ ਵੀ ਆ ਪਾ ਲਿਆ ਹਰਫਤਿਹ ਨੇ ਆ ਬੂਟ ਜੇ।
ਇਹ ਜਰਾਬਾਂ ਦੇ ਜਰਾਬਾਂ ਦੇ ਬੂਟ ਦੇ ਬੂਟ ਬੜੇ ਵਧੀਆ ਗਰਮ ਜਿਹੇ ਸੈੱਟ ਜਿਹੇ ਆ ਗਏ ਨਾ। ਹੈ ਗੱਲ। ਹੁਣ ਕਾਹਦਾ ਰੋਣਾ ਵਾ, ਕੋਈ ਗੱਲ ਨਹੀਂ, ਬਸ ਠੀਕ, ਬਹੁਤ ਵਧੀਆ ਆਏ ਆ। ਇਹ ਜਾਇਜ਼ ਵੀ ਪਾ ਕੇ ਸੌਂ ਸਕਦਾ। ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਇਹ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਦਿਲੋਂ ਧੰਨਵਾਦ ਉਹ ਭੈਣ ਦਾ ਜਿਹਨੇ ਭੇਜੇ ਆ ਸਾਨੂੰ ਗਿਫਟ। ਤੇ ਮਿਲਦੇ ਆ ਫਿਰ ਨਵੀਂ ਵੀਡੀਓ ਨਾਲ, ਤੇ ਸਾਨੂੰ ਸਨੈਪਚੈਟ ਤੇ ਤੇ ਫੇਸਬੁੱਕ ਤੇ ਜ਼ਰੂਰ ਐਡ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।